ਉਪਭੋਗੀ ਸੰਤੁਲਨ। ਉਪਭੋਗੀ ਸੰਤੁਲਨ ਨੂੰ ਸਮਝਣ ਲਈ ਪਹਿਲਾਂ ਆਪਾਂ ਨੂੰ ਤੁਸ਼ਟੀਗੁਣ ਦੀ ਧਾਰਨਾ ਨੂੰ ਸਮਝਣ ਦੀ ਲੋੜ ਹੈ। ਇਸ ਤੇ ਆਪਾਂ ਪਹਿਲਾਂ ਡਿਸਕਸ਼ਨ ਕਰ ਚੁੱਕੇ ਹਾਂ ਵੀ ਤੁਸ਼ਟੀਗੁਣ ਕੀ ਹੁੰਦਾ ਹੈ। ਕਿਸੇ ਵਸਤੂ ਦਾ ਉਹ ਗੁਣ ਜਿਹੜਾ ਆਪਣੀ ਕਿਸੇ ਲੋੜ ਦੀ ਸੰਤੁਸ਼ਟੀ ਕਰਾਉਂਦਾ ਹੈ, ਉਹ ਕਿਸੇ ਵਸਤੂ ਦਾ ਤੁਸ਼ਟੀਗੁਣ ਹੁੰਦਾ ਹੈ। ਇਹਨੂੰ ਆਪਾਂ ਮਾਰਸ਼ਲ ਦੇ ਅਨੁਸਾਰ ਇਕਾਈਆਂ ਵਿੱਚ ਮਾਪ ਸਕਦੇ ਹਾਂ, ਗਿਣਤੀ ਦੇ ਤੌਰ ਤੇ ਕੁਆਂਟੀਟੀ 'ਚ ਮਾਪ ਸਕਦੇ ਹਾਂ। ਜਿਵੇਂ ਕਿਸੇ ਵਸਤੂ ਦਾ ਅਸੀਂ ਭੋਗ ਕਰਦੇ ਹਾਂ ਤਾਂ ਉਹ ਤੋਂ ਕਿੰਨੇ ਯੂਨਿਟ ਤੁਸ਼ਟੀਗੁਣ ਪ੍ਰਾਪਤ ਹੁੰਦਾ ਹੈ, ਤਾਂ ਉਸ ਦੇ ਆਧਾਰ ਤੇ ਆਪਾਂ ਨੇ ਕੁੱਲ ਤੁਸ਼ਟੀਗੁਣ ਅਤੇ ਸੀਮਾਂਤ ਤੁਸ਼ਟੀਗੁਣ ਦੀਆਂ ਧਾਰਨਾ ਆਪਾਂ ਨੇ ਬੜੀ ਡਿਟੇਲ 'ਚ ਕੀਤੀਆਂ ਨੇ। ਉਹ ਤੋਂ ਆਪਾਂ ਨੇ ਹੁਣ ਆਪਾਂ ਇਹਦਾ ਚਾਰਟ ਤੇ ਕੁੱਲ ਤੁਸ਼ਟੀਗੁਣ ਤੇ ਸੀਮਾਂਤ ਤੁਸ਼ਟੀਗੁਣ 'ਚ ਸੰਬੰਧ ਕਰਾਂਗੇ। ਇਸ ਤੋਂ ਬਾਅਦ ਜਦੋਂ ਇਹ ਸਮਝ ਆ ਗਿਆ ਬੱਚਿਓ, ਉਸ ਤੋਂ ਬਾਅਦ ਅਗਲਾ ਆਪਣਾ ਸਟੈਪ ਹੈ ਉਪਭੋਗੀ ਸੰਤੁਲਨ ਦੀ ਅਵਸਥਾ 'ਚ ਕਿੱਥੇ ਹੋਊਗਾ। ਹੁਣ ਬੱਚਿਓ, ਮੰਨ ਲਓ ਕੋਈ ਆਪਾਂ ਰੋਟੀ ਖਾਂਦੇ ਹਾਂ, ਰੋਟੀ ਜਦੋਂ ਕੋਈ ਖਾਧੀ ਨਹੀਂ ਆਪਾਂ ਨੇ ਤਾਂ ਉਦੋਂ ਤੁਸ਼ਟੀਗੁਣ ਤਾਂ ਕੋਈ ਮਿਲਣਾ ਹੀ ਨਹੀਂ, ਯੂਟਿਲਿਟੀ ਤਾਂ ਮਿਲਣੀ ਨਹੀਂ। ਤਾਂ ਜ਼ੀਰੋ ਰੋਟੀ ਖਾਧੀ ਤਾਂ ਜ਼ੀਰੋ ਤੁਸ਼ਟੀਗੁਣ, ਕੁੱਲ ਤੁਸ਼ਟੀਗੁਣ ਜ਼ੀਰੋ, ਤਾਂ ਸੀਮਾਂਤ ਤੁਸ਼ਟੀਗੁਣ ਵੀ ਜ਼ੀਰੋ ਹੀ ਹੈ। ਪਹਿਲੀ ਰੋਟੀ ਦਾ ਭੋਗ ਕੀਤਾ, ਪਹਿਲੀ ਰੋਟੀ ਆਪਾਂ ਭੁੱਖ ਲੱਗੀ ਹੁੰਦੀ ਹੈ ਬਹੁਤ ਜ਼ਿਆਦਾ, ਆਪਾਂ ਨੂੰ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ, ਆਪਣੀ ਭੁੱਖ ਦੀ ਸੰਤੁਸ਼ਟੀ ਕਰਦੀ ਹੈ, ਤ੍ਰਿਪਤੀ ਕਰਦੀ ਹੈ। ਪਹਿਲੀ ਤੋਂ ਆਪਾਂ ਨੂੰ ਵੱਧ ਤੋਂ ਵੱਧ 8 ਇਕਾਈਆਂ ਤੁਸ਼ਟੀਗੁਣ ਪ੍ਰਾਪਤ ਹੁੰਦਾ ਹੈ, 8 ਯੂਨਿਟ ਤੁਸ਼ਟੀਗੁਣ ਪ੍ਰਾਪਤ ਹੁੰਦਾ ਹੈ, ਕੁੱਲ ਤੁਸ਼ਟੀਗੁਣ। ਸੀਮਾਂਤ ਤੁਸ਼ਟੀਗੁਣ ਜਦੋਂ ਕੱਢਦੇ ਹਾਂ, ਅਗਲੀ ਇਕਾਈ ਦਾ ਭੋਗ ਕਰਨ ਨਾਲ, ਅਗਲੀ ਇਕਾਈ ਦਾ ਭੋਗ ਕਰਨ ਨਾਲ ਜਾਂ ਅਗਲੀ ਇਕਾਈ ਦੀ ਵਰਤੋਂ ਕਰਨ ਨਾਲ ਕੁੱਲ ਤੁਸ਼ਟੀਗੁਣ ਵਿੱਚ ਜੋ ਪਰਿਵਰਤਨ ਆਉਂਦਾ ਹੈ। ਹੁਣ ਪਹਿਲੀ 0 ਇਕਾਈ ਦਾ ਭੋਗ ਕੀਤਾ ਹੈ ਤਾਂ 0, ਇੱਕ ਇਕਾਈ ਦਾ ਭੋਗ ਕਰ ਲਿਆ ਤਾਂ 8 ਇਕਾਈਆਂ ਆਪਾਂ ਨੂੰ ਤੁਸ਼ਟੀਗੁਣ ਪ੍ਰਾਪਤ ਹੋਇਆ। ਤਾਂ ਪਹਿਲਾਂ 0 ਸੀ ਤਾਂ ਵਾਧਾ ਕਿੰਨਾ ਹੋ ਗਿਆ? 8, 8 ਦਾ ਵਾਧਾ ਹੋ ਗਿਆ। ਤਾਂ Marginal Utility ਜਾਂ ਸੀਮਾਂਤ ਤੁਸ਼ਟੀਗੁਣ, ਕੁੱਲ ਤੁਸ਼ਟੀਗੁਣ ਹੁਣ ਵਾਲੀਆਂ ਕਿੰਨੀਆਂ ਵਸਤੂਆਂ ਵਰਤੀਆਂ ਤੇ ਪਿਛਲੀਆਂ ਵਸਤੂਆਂ ਤੱਕ, ਪਿਛਲੀਆਂ ਇਕਾਈਆਂ ਤੱਕ ਕਿੰਨਾ ਤੁਸ਼ਟੀਗੁਣ ਸੀ, ਉਹ ਘਟਾਤਾ ਆਪਾਂ ਨੇ। 8 ਮਾਈਨਸ 0, 8। ਪਹਿਲੀ ਇਕਾਈ ਦਾ ਸੀਮਾਂਤ ਤੁਸ਼ਟੀਗੁਣ ਕਿੰਨਾ ਹੋ ਗਿਆ ਪੁੱਤ? 8। ਹੁਣ ਦੂਜੀ ਆਪਾਂ ਰੋਟੀ ਖਾਧੀ, ਦੂਜੀ ਰੋਟੀ ਖਾਣ ਨਾਲ ਕੁੱਲ ਤੁਸ਼ਟੀਗੁਣ ਵਿੱਚ ਵਾਧਾ ਹੋਇਆ, 14 ਕੁੱਲ ਸਾਨੂੰ ਤੁਸ਼ਟੀਗੁਣ ਮਿਲੇ। ਤਾਂ ਸੀਮਾਂਤ ਤੁਸ਼ਟੀਗੁਣ ਕਿੰਨਾ ਹੋਊ? ਹੁਣ ਕਿੰਨਾ ਹੈ? 14, ਤੇ ਪਹਿਲਾਂ ਕਿੰਨਾ ਸੀ? 8। 14 ਚੋਂ 8 ਘਟਾਇਆ 6। ਹੁਣ ਵਾਧਾ ਕਿੰਨਾ ਹੋ ਗਿਆ? ਅਗਲੀ ਇਕਾਈ ਦਾ ਭੋਗ ਕਰਨ ਨਾਲ ਕੁੱਲ ਤੁਸ਼ਟੀਗੁਣ ਵਿੱਚ ਵਾਧਾ ਕਿੰਨਾ ਹੋ ਗਿਆ? 6 ਇਕਾਈਆਂ ਦਾ। ਤਾਂ ਇਹ Marginal Utility ਕਿੰਨੀ ਆ ਗਈ ਦੂਜੀ ਤੋਂ? 6। ਤੀਜੀ ਰੋਟੀ ਦਾ ਭੋਗ ਕੀਤਾ, ਕੁੱਲ ਤੁਸ਼ਟੀਗੁਣ ਦਾ ਵੱਧ ਕੇ ਪੁੱਤ 18 ਹੋ ਗਿਆ। 18 ਹੋ ਗਿਆ ਤਾਂ ਪਹਿਲਾਂ ਕਿੰਨਾ ਸੀ? 14। ਤੀਜੀ ਇਕਾਈ ਦਾ, ਵਾਧੂ ਇਕਾਈ ਦਾ ਭੋਗ ਕਰਨ ਨਾਲ ਸਾਡੇ ਕੁੱਲ ਤੁਸ਼ਟੀਗੁਣ ਵਿੱਚ ਕਿੰਨਾ ਵਾਧਾ ਹੋਇਆ? 18 ਮਾਈਨਸ 14, 4 ਇਕਾਈਆਂ ਦਾ। ਤਾਂ Marginal Utility ਕਿੰਨੀ ਆ ਗਈ? 4। ਵੱਧ ਰਹੀ ਹੈ, ਵੱਧ ਰਹੀ ਹੈ ਨਾ? ਪਰ ਇਹ ਤੁਹਾਨੂੰ ਦੇਖਣ ਦੀ ਲੋੜ ਹੈ, 8 ਤੋਂ 6 ਹੋ ਗਈ, 6 ਤੋਂ 4 ਹੋ ਗਈ।
ਘਟਦੀ ਦਰ ਨਾਲ ਵਧ ਰਹੀ ਹੈ। ਵੱਧਦਾ ਰਿਹਾ ਕੁੱਲ ਤੁਸ਼ਟੀਗੁਣ 8, 14, 18, ਫਿਰ ਚੌਥੀ ਇਕਾਈ ਦਾ ਭੋਗ ਕੀਤਾ, 20 ਹੋ ਗਿਆ, ਤਾਂ 20 ਚੋਂ 18 ਘਟੇ ਤਾਂ 2 ਪਲੱਸ ਚ। ਅੱਗੇ ਉਰੇ ਦੇਖੋ, ਚੌਥੀ ਇਕਾਈ ਤੱਕ ਆਪਾਂ 20 ਇਕਾਈਆਂ ਕੁੱਲ ਤੁਸ਼ਟੀਗੁਣ ਪ੍ਰਾਪਤ ਕਰਦੇ ਹਾਂ। 20 ਚੋਂ 18 ਗਏ ਤਾਂ 2 ਸੀਮਾਂਤ ਤੁਸ਼ਟੀਗੁਣ ਪਲੱਸ ਚ ਹੈ, ਵੱਧ ਰਿਹਾ ਹੈ। ਪੰਜਵੀਂ ਇਕਾਈ ਤੇ ਆ ਗਏ, ਪੰਜਵੀਂ ਰੋਟੀ ਖਾਧੀ। ਕੀ ਹੁੰਦਾ ਬੱਚਿਓ, ਕਈ ਵਾਰ ਮੰਮੀ ਕਹਿੰਦੀ ਹੈ ਵੀ ਪੁੱਤਰ, ਰੋਟੀ ਹੁਣ ਤਵੇ ਤੇ ਪਾਈ ਪਈ ਹੈ, ਵੀ ਇਹ ਵਾਧੂ ਬਣ ਗਈ, ਤੁਸੀਂ ਖਾਓ, ਹਨਾ, ਮੈਂ ਹੁਣ ਇਹਨੂੰ ਕਿੱਥੇ ਰੱਖੂੰਗੀ? ਆਪਾਂ ਨੂੰ ਇੱਛਾ ਤਾਂ ਹੁੰਦੀ ਨਹੀਂ, ਆਪਾਂ ਅਣਬਣੇ ਮਨ ਨਾਲ ਖਾ ਲੈਂਦੇ ਹਾਂ ਕੋਈ ਚੀਜ਼, ਕੋਈ ਵਾਧੂ ਚੀਜ਼ ਖਾ ਲਈ। ਜੇ ਨਾ ਵੀ ਖਾਂਦੇ ਤਾਂ ਵੀ ਆਪਾਂ ਨੂੰ ਕੋਈ ਫਰਕ ਨਹੀਂ ਪੈਣਾ ਸੀ, ਪਰ ਮੰਮੀ ਨੇ ਕਿਹਾ, ਪੁੱਤ, ਬਣੀ ਪਈ ਹੈ, ਇਹ ਫਾਲਤੂ ਕਿੱਥੇ ਮੈਂ ਉਹ ਕਰੂੰਗੀ, ਤਾਂ ਆਪਾਂ ਨੇ ਖਾਧੀ। ਇਸ ਕਾਰਨ ਸਾਡੇ ਕੁੱਲ ਤੁਸ਼ਟੀਗੁਣ ਵਿੱਚ ਕੋਈ ਫਰਕ ਨਹੀਂ ਪਿਆ। ਜੇ ਅਸੀਂ ਨਾ ਵੀ ਖਾਂਦੇ ਤਾਂ ਵੀ ਸਾਨੂੰ ਕੋਈ ਫਰਕ ਵੀ ਸਾਨੂੰ ਲੋੜ ਨਹੀਂ ਸੀ। ਤਾਂ ਕੁੱਲ ਤੁਸ਼ਟੀਗੁਣ 20 ਰਹਿ ਜਾਂਦਾ ਹੈ, ਤਾਂ Marginal Utility 20, ਪਹਿਲਾਂ ਵੀ 20, ਤਾਂ 0। ਉਰੇ ਕੀ ਹੋ ਗਈ? ਉਰੇ ਕੁੱਲ ਤੁਸ਼ਟੀਗੁਣ ਸਥਿਰ ਹੋ ਗਿਆ। ਚੌਥੀ ਤੋਂ ਵੀ 20 ਸੀ, ਪੰਜਵੀਂ ਤੋਂ ਵੀ 20 ਹੈ, ਤਾਂ ਕੁੱਲ ਤੁਸ਼ਟੀਗੁਣ ਸਥਿਰ ਹੋ ਗਿਆ। ਤਾਂ ਇੱਥੇ Marginal Utility ਕੀ ਹੈ? 0 ਹੋ ਜਾਂਦੀ ਹੈ। ਇਦੋਂ ਅੱਗੇ ਛੇਵੀਂ, ਫਿਰ ਮੰਮੀ ਕਹਿੰਦੀ ਹੈ, ਪੁੱਤ, ਕਈ ਵਾਰ ਕੀ ਹੁੰਦਾ ਹੈ, ਛਾਬੇ 'ਚ ਰੋਟੀ ਪਈ ਹੁੰਦੀ ਹੈ ਜਾਂ ਬਚੀ ਪਈ ਹੁੰਦੀ ਹੈ ਜਾਂ ਵੱਧ ਬਣ ਜਾਂਦੀ ਹੈ। ਪੁੱਤ, ਮੰਮੀ ਕਹਿੰਦੀ ਹੈ ਵੀ ਪੁੱਤ, ਇਹ ਹੁਣ ਰੋਟੀ ਮੈਂ ਕਿੱਥੇ ਉਹ ਕਰੂੰਗੀ, ਵੀ ਇੱਕ ਰੋਟੀ ਹੋਰ ਖਾ ਲਾ। ਔਖੇ ਸੌਖੇ ਖਾਣ ਨੂੰ ਕਹਿਣਗੇ, ਆਪਾਂ ਅਣਬਣੇ ਮਨ ਨਾਲ ਖਾਂਦੇ ਹਾਂ, ਪਰ ਰੱਜੇ ਪਏ ਹਾਂ, ਢਿੱਡ ਭਰਿਆ ਪਿਆ ਹੈ, ਆਪਾਂ ਨੂੰ ਕੋਈ ਲੋੜ ਨਹੀਂ ਹੈਗੀ। ਪਰ ਜਦੋਂ ਛੇਵੀਂ ਰੋਟੀ ਖਾਂਦੇ ਹਾਂ ਪੁੱਤ, ਆਪਾਂ ਨੂੰ ਇਹ ਹੋ ਸਕਦਾ ਆਪਣਾ ਢਿੱਡ ਦੁਖਣ ਲੱਗ ਜਾਏ, ਆਪਾਂ ਉਲਟੀ ਆ ਜੇ, ਆਪਾਂ ਬਿਮਾਰ ਹੋ ਜਾਈਏ, ਹੋ ਜਾਂਦਾ। ਜਦੋਂ ਓਵਰ ਈਟਿੰਗ ਕਰਾਂਗੇ ਤਾਂ ਉਲਟੀ ਆ ਜਾਂਦੀ ਹੈ, ਢਿੱਡ ਦੁਖਣ ਲੱਗ ਜਾਂਦਾ ਹੈ, ਬੁਖਾਰ ਹੋ ਜਾਂਦਾ ਹੈ। ਤਾਂ ਇਹ ਛੇਵੀਂ ਰੋਟੀ ਖਾਣ ਨਾਲ ਪੁੱਤ ਕੁੱਲ ਤੁਸ਼ਟੀਗੁਣ ਘਟ ਗਿਆ। ਕਿਉਂ ਘਟ ਗਿਆ? ਕਿਉਂਕਿ ਅਸੀਂ ਬਿਮਾਰ ਹੋ ਗਏ, ਸਿਰ ਦੁਖਣ ਲੱਗ ਗਿਆ, ਉਲਟੀ ਆਉਣ ਲੱਗ ਗਈ ਜਾਂ ਸਾਨੂੰ ਤਕਲੀਫ ਹੋਣ ਲੱਗ ਗਈ, ਪੇਟ 'ਚ ਤਕਲੀਫ ਹੋਣ ਲੱਗ ਗਈ, ਤਾਂ ਉਹਦੇ ਨਾਲ ਕੀ ਹੈ? ਕੁੱਲ ਤੁਸ਼ਟੀਗੁਣ ਘਟ ਗਿਆ। ਪਹਿਲਾਂ 20 ਸੀ, ਹੁਣ ਕਿੰਨਾ ਹੋ ਗਿਆ? 18। ਇੱਥੇ ਕੀ ਹੋਇਆ? ਸੀਮਾਂਤ ਤੁਸ਼ਟੀਗੁਣ ਕੁੱਲ ਹੁਣ 18 ਹੈ, ਪਹਿਲਾਂ ਕਿੰਨਾ ਸੀ? 5 ਤੋਂ 20, ਤਾਂ 18 ਘਟ ਗਿਆ ਤਾਂ ਮਾਈਨਸ ਆ ਗਿਆ। ਤਾਂ ਇੱਥੋਂ ਕੀ ਪਤਾ ਲੱਗਦਾ ਪੁੱਤ, ਜਦੋਂ ਤੱਕ ਅਸੀਂ ਚਾਰ ਇਕਾਈਆਂ ਦਾ ਭੋਗ ਕਰਦੇ ਹਾਂ, ਉਦੋਂ ਤੱਕ ਕੁੱਲ ਤੁਸ਼ਟੀਗੁਣ ਵੱਧਦਾ ਹੈ, ਪਰ ਘਟਦੀ ਦਰ ਨਾਲ, ਘਟਦੀ ਦਰ ਨਾਲ, 8, 6, 4, 2, ਘਟਦੀ ਦਰ ਨਾਲ ਵੱਧ ਰਿਹਾ, ਪਲੱਸ ਚ ਹੈ। ਪਰ ਪੰਜਵੀਂ ਇਕਾਈ ਦਾ ਭੋਗ ਕਰਨ ਨਾਲ ਕੁੱਲ ਤੁਸ਼ਟੀਗੁਣ ਸਥਿਰ ਹੋ ਜਾਂਦਾ ਹੈ। ਇੱਥੇ ਕੀ ਹੈ? ਸੀਮਾਂਤ ਤੁਸ਼ਟੀਗੁਣ 0 ਹੋ ਜਾਂਦਾ ਪੰਜਵੀਂ। ਉਦੋਂ ਫਿਰ ਛੇਵੀਂ ਇਕਾਈ ਤੇ ਅਸੀਂ ਜਦੋਂ ਓਵਰ ਈਟਿੰਗ ਕਰ ਲੈਂਦੇ ਹਾਂ, ਜੇ ਓਵਰ ਭੋਗ ਕਰ ਲੈਂਦੇ ਹਾਂ, ਕਿਸੇ ਚੀਜ਼ ਨੂੰ ਓਵਰ ਵਰਤ ਲੈਂਦੇ ਹਾਂ, ਤਾਂ ਉਹਦੇ ਸਾਨੂੰ ਨੁਕਸਾਨ ਹੋਣੇ ਸ਼ੁਰੂ ਹੋ ਜਾਂਦੇ ਨੇ, ਜਿਹਦੇ ਨਾਲ ਕੀ ਹੈ? ਕੁੱਲ ਤੁਸ਼ਟੀਗੁਣ ਘਟਦਾ ਹੈ। ਘਟਣ ਵਾਲੀ ਸਥਿਤੀ 'ਚ ਕੀ ਹੈ? ਸਾਡਾ ਸੀਮਾਂਤ ਤੁਸ਼ਟੀਗੁਣ ਕੀ ਹੈ? ਮਾਈਨਸ ਚ ਆ ਜਾਂਦਾ ਹੈ। ਹੁਣ ਇਹਨੂੰ ਆਪਾਂ ਡਾਇਗਰਾਮ 'ਚ ਐਕਸਪਲੇਨ ਕਰਦੇ ਹਾਂ। ਇੱਥੇ ਆਪਾਂ ਲਵਾਂਗੇ ਇਕਾਈਆਂ, ਕੋਈ ਵੀ ਵਸਤੂ ਜਿਹੜੀ ਆਪਾਂ ਵਰਤ ਰਹੇ ਹਾਂ, ਰੋਟੀ ਵਰਤ ਰਹੇ ਹਾਂ, ਚਾਹ ਵਰਤ ਰਹੇ ਹਾਂ, ਜਾਂ ਕੋਈ ਵੀ ਚੀਜ਼ ਜਿਹੜੀ ਵੀ ਆਪਾਂ ਆਪਦੇ ਕੋਲੋਂ ਮੰਨਣਾ, ਸਮਝਣ ਲਈ ਮੰਨਣਾ, ਰੋਟੀ ਆਪਣੇ ਆਪਾਂ ਸਮਝਣ ਲਈ ਵਰਤਦੇ ਹਾਂ। ਤਾਂ ਉਰੇ ਇਕਾਈਆਂ ਲਈਆਂ ਨੇ, ਉਹ ਐਕਸ ਐਕਸਿਸ ਤੇ ਰੋਟੀ ਲਈ ਸੀ, ਰੋਟੀ ਵਸਤੂ ਦੀਆਂ 1, 2, 3, 4, 5, 6 ਯੂਨਿਟ। ਇੱਧਰ ਇਹਨਾਂ ਤੋਂ ਮਿਲਣ ਵਾਲੀ ਤੁਸ਼ਟੀਗੁਣ।
ਕੁੱਲ ਤੁਸ਼ਟੀਗੁਣ। ਜਦੋਂ ਪਹਿਲੀ ਇਕਾਈ ਦਾ ਉਪਭੋਗ ਕਰਦੇ ਹਾਂ ਤਾਂ ਕੁੱਲ ਤੁਸ਼ਟੀਗੁਣ 8 ਮਿਲਦਾ ਹੈ। ਦੂਜੀ ਦਾ ਕੀਤਾ 14, ਤੀਜੀ ਦਾ 18, ਚੌਥੀ ਦਾ 20, ਪੰਜਵੀਂ ਦਾ ਫੇਰ 20, ਉਰੇ ਜਾ ਕੇ ਸਥਿਰ ਹੋ ਗਿਆ। ਛੇਵੀਂ ਤੇ ਘਟ ਗਿਆ। ਤਾਂ ਇਹ ਕਰਵ ਕੀ ਹੈ? ਉਲਟੀ ਯੂ ਸ਼ੇਪ ਦੀ ਬਣਦੀ ਹੈ। ਇਹਦੇ ਥੱਲੇ ਆਪਾਂ Marginal Utility ਵਾਲੀ ਬਣਾਈ ਹੈ। Marginal Utility ਵਾਲੀ ਵੀ ਹੇਠਾਂ ਆਪਾਂ ਨੇ ਵਸਤੂ ਲਈ ਹੈ, ਵਸਤੂ ਦੀਆਂ ਇਕਾਈਆਂ, ਇੱਧਰ ਸੀਮਾਂਤ ਤੁਸ਼ਟੀਗੁਣ, ਸੀਮਾਂਤ ਤੁਸ਼ਟੀਗੁਣ, Marginal Utility. ਦੇਖੋ, ਪਹਿਲੀ ਵਸਤੂ ਦਾ, ਪਹਿਲੀ ਇਕਾਈ ਦਾ ਉਪਭੋਗ ਕੀਤਾ, ਪਹਿਲੀ ਰੋਟੀ ਖਾਧੀ, Marginal Utility 8 ਕੱਢਿਆ ਆਪਾਂ ਨੇ, ਠੀਕ ਹੈ। ਦੂਜੀ ਖਾਧੀ 6, ਤੀਜੀ ਖਾਧੀ 4, ਪੰਜਵੀਂ, ਚੌਥੀ ਖਾਧੀ 4, ਸੌਰੀ 2, ਪੰਜਵੀਂ ਖਾਧੀ 0। ਉਰੇ ਦੇਖੋ, ਛੇਵੀਂ ਖਾਧੀ ਤਾਂ ਮਾਈਨਸ ਹੋ ਗਿਆ। ਉਰੇ ਦੇਖੋ, ਚੌਥੀ ਤੱਕ ਪਹਿਲੀ ਖਾਧੀ 8, ਕੁੱਲ ਤੁਸ਼ਟੀਗੁਣ ਵੀ 8, ਦੂਜੀ ਖਾਧੀ ਕੁੱਲ ਤੁਸ਼ਟੀਗੁਣ 14, ਤਾਂ Marginal Utility 6। ਜਦੋਂ ਆਪਾਂ ਨੂੰ ਕੁੱਲ ਤੁਸ਼ਟੀਗੁਣ ਵੱਧਦਾ ਜਾ ਰਿਹਾ ਹੈ ਕਿਸੇ ਵੀ ਵਸਤੂ ਦਾ, ਤਾਂ ਇਹਦਾ ਮਤਲਬ ਸਾਨੂੰ ਫਾਇਦਾ ਹੋ ਰਿਹਾ ਹੈ। ਫਾਇਦਾ ਹੋ ਰਿਹਾ ਤਾਂ ਅਸੀਂ ਅਗਲੀ ਵਸਤੂ, ਅਗਲੀ ਇਕਾਈ ਦਾ ਉਪਭੋਗ ਕਰਾਂਗੇ। ਤੀਜੀ ਖਾਧੀ, ਤੀਜੀ ਖਾਧੀ ਤਾਂ ਕੁੱਲ ਤੁਸ਼ਟੀਗੁਣ 18 ਹੋ ਗਿਆ, ਵੱਧ ਰਿਹਾ ਨਾ, 8, 14, 18, ਵੱਧ ਰਿਹਾ, ਵੱਧ ਰਿਹਾ ਤਾਂ ਅਸੀਂ ਅਗਲੀ ਵਸਤੂ ਦਾ ਉਪਭੋਗ ਕਰਾਂਗੇ, ਸਾਨੂੰ ਫਾਇਦਾ ਹੋ ਰਿਹਾ। ਤਾਂ ਕੁੱਲ ਤੁਸ਼ਟੀਗੁਣ 18, ਉਰੇ Marginal Utility 4, ਠੀਕ ਹੈ। ਚੌਥੀ ਰੋਟੀ ਖਾਧੀ, ਚੌਥੀ ਰੋਟੀ ਦੇ ਵੱਧੋ ਵੱਧ ਤੁਸ਼ਟੀਗੁਣ ਕੁੱਲ ਕਿੰਨਾ ਹੋ ਗਿਆ? 20। ਤਾਂ Marginal Utility ਉਰੇ ਕਿੰਨੀ ਹੈ? Marginal Utility 2 ਹੈ, 2 ਹੈ ਨਾ Marginal Utility. ਤਾਂ ਇਹਦਾ ਮਤਲਬ ਸਾਨੂੰ ਹਜੇ ਵੀ ਫਾਇਦਾ ਹੋ ਰਿਹਾ, ਸਾਨੂੰ ਹਜੇ ਵੀ ਰੋਟੀ ਖਾਣ ਨਾਲ ਕੁਛ ਨਾ ਕੁਛ ਤੁਸ਼ਟੀਗੁਣ ਵੱਧ ਰਿਹਾ। ਤਾਂ ਪੰਜਵੀਂ ਰੋਟੀ ਖਾਧੀ, ਪੰਜਵੀਂ ਰੋਟੀ ਖਾਧੀ, ਉਰੇ ਕੁੱਲ ਤੁਸ਼ਟੀਗੁਣ ਸਥਿਰ ਹੋ ਜਾਂਦਾ ਹੈ, 20 ਰਹਿ ਜਾਂਦਾ ਹੈ। ਤਾਂ Marginal Utility ਉਰੇ ਕਿੰਨੀ ਹੈ? 0, 0। ਇਹ ਤੋਂ ਅੱਗੇ ਤੱਕ ਕਿਉਂ ਕਰੀ ਜਾਂਦਾ? ਪੰਜ ਰੋਟੀਆਂ ਤੱਕ ਜਾਂ ਪੰਜ ਵਸਤੂ ਦਾ, ਪੰਜ ਇਕਾਈਆਂ ਦਾ ਉਪਭੋਗ ਕਿਉਂ ਕਰੀ ਜਾਂਦਾ? ਕਿਉਂਕਿ ਉਹਨੂੰ ਕੁਛ ਨਾ ਕੁਛ ਫਾਇਦਾ ਹੋ ਹੀ ਜਾਂਦਾ ਹੈ, ਹੋ ਹੀ ਜਾਂਦਾ, ਤਾਂ ਅਗਲੀ ਇਕਾਈ ਦਾ ਉਪਭੋਗ ਕਰਦਾ ਹੈ, ਵਰਤਦਾ ਹੈ ਵੀ ਮੈਨੂੰ ਤਾਂ ਫਾਇਦਾ ਹੋ ਰਿਹਾ। ਪੰਜਵੀਂ ਇਕਾਈ ਤੇ ਜਾ ਕੇ ਕੁੱਲ ਤੁਸ਼ਟੀਗੁਣ ਵੱਧੋ ਵੱਧ ਸਥਿਰ ਹੋ ਜਾਂਦਾ 20, ਤਾਂ ਉਰੇ ਜਾ ਕੇ 0 ਹੋ ਜਾਂਦਾ। ਜੇ ਤੂੰ ਅਗਲੀ ਇਕਾਈ ਦਾ ਉਪਭੋਗ ਕਰਦਾ ਹੈ ਤਾਂ ਉਹਦੇ ਨਾਲ ਕੁੱਲ ਤੁਸ਼ਟੀਗੁਣ ਦੇਖੋ ਘਟ ਜਾਂਦਾ ਹੈ, ਬਿਮਾਰ ਹੋ ਸਕਦਾ ਹੈ, ਢਿੱਡ ਦੁਖਣ ਲੱਗ ਸਕਦਾ ਹੈ, ਓਵਰ ਐਕਸੈਸ ਯੂਜ਼ ਹੋ ਗਿਆ ਜਿਹਦੇ ਨਾਲ ਉਹਨੂੰ ਨੁਕਸਾਨ ਹੋਣਾ ਸ਼ੁਰੂ ਹੋ ਗਿਆ, ਤਾਂ Marginal Utility -2 ਹੋ ਗਈ, -2, -2, ਛੇਵੀਂ ਇਕਾਈ ਦਾ। ਹੁਣ ਬੱਚੋ, ਨੁਕਸਾਨ ਕਿਉਂ ਕਰਾਊਗਾ ਕੋਈ ਬੰਦਾ? ਨੁਕਸਾਨ ਕਰਾਊਗਾ ਕੋਈ ਵਸਤੂ? ਅਸੀਂ ਕਦੋਂ ਤੱਕ ਖਰੀਦਾਂਗੇ? ਜਦੋਂ ਤੱਕ ਸਾਨੂੰ ਕੋਈ ਫਾਇਦਾ ਹੋ ਰਿਹਾ। ਨੁਕਸਾਨ ਹੋਊਗਾ, ਅਸੀਂ ਕਿਉਂ ਖਰੀਦਾਂਗੇ? ਕਿਸੇ ਵੀ ਚੀਜ਼ ਦਾ ਨੁਕਸਾਨ ਹੋਣ ਲੱਗ ਜੂਗਾ, ਅਸੀਂ ਕਿਉਂ ਖਰੀਦਾਂਗੇ? ਤਾਂ ਉਹ ਪੰਜਵੀਂ ਸਥਿਤੀ ਤੇ ਆਊਗਾ।
5 ਇਕਾਈਆਂ ਤੱਕ ਹੀ ਉਹ ਉਪਭੋਗ ਕਰੂਗਾ। 5 ਇਕਾਈਆਂ ਤੱਕ ਉਹਦਾ ਕੁੱਲ ਤੁਸ਼ਟੀਗੁਣ ਵੱਧੋ ਵੱਧ ਹੈ ਤੇ ਸੀਮਾਂਤ ਤੁਸ਼ਟੀਗੁਣ 0 ਹੈ। ਜੇ ਤੂੰ ਘੱਟ ਕਰਦਾ 4 ਇਕਾਈਆਂ ਤੇ, 4 ਇਕਾਈਆਂ ਤੇ ਵੀ 20 ਹੈ, ਪਰ ਉਹਨੂੰ ਕੁੱਲ Marginal Utility 2 ਪ੍ਰਾਪਤ ਹੋ ਰਹੀ ਹੈ। 4 ਇਕਾਈਆਂ 'ਚ 2 ਫਾਇਦਾ ਹੋ ਰਿਹਾ, ਫਾਇਦਾ ਹੋ ਰਿਹਾ ਤਾਂ ਅਗਲੀ ਇਕਾਈ ਦਾ ਉਪਭੋਗ ਕਰੂਗਾ। ਤਾਂ ਉਹਨੂੰ 5 ਇਕਾਈਆਂ ਤੱਕ ਇਹ ਤੋਂ ਵੱਧ ਅਗਲੀ ਇਕਾਈ ਦਾ ਉਪਭੋਗ ਕਰੂਗਾ, ਅਗਲੀ ਇਕਾਈ ਦਾ ਉਪਭੋਗ ਕਰੂ। ਇੱਥੇ ਜਾ ਕੇ ਸਿਫਰ ਹੋ ਗਿਆ, ਤਾਂ ਇਦੋਂ ਅੱਗੇ ਜੇ ਉਹ ਕਰਦਾ ਹੈ ਤਾਂ ਉਹਨੂੰ ਘਾਟਾ ਹੋਣ ਲੱਗ ਜਾਂਦਾ ਹੈ। ਜੇ ਉੱਤੇ ਕਰਦਾ ਹੈ ਤਾਂ ਵੀ ਉਹਨੂੰ ਫਾਇਦਾ ਹੋ ਰਿਹਾ ਸੀ, ਉਹ ਕਿਉਂ ਛੱਡੂਗਾ? ਅਗਲੀ ਇਕਾਈ ਦਾ ਉਪਭੋਗ ਕਰੂਗਾ। ਇਸ ਲਈ ਉਹਦਾ ਸੰਤੁਲਨ ਦੀ ਸਥਿਤੀ ਉਹ ਸਥਿਤੀ ਹੈ ਜਿੱਥੇ ਕੁੱਲ ਤੁਸ਼ਟੀਗੁਣ ਜਾ ਕੇ ਸਥਿਰ ਹੋ ਜਾਂਦਾ ਹੈ ਤੇ Marginal Utility 0 ਹੋ ਜਾਂਦੀ ਹੈ। ਉਦੋਂ ਘੱਟ ਵੀ ਉਹ ਵਸਤੂ ਦਾ ਉਪਭੋਗ ਨਹੀਂ ਕਰਨਾ ਚਾਹੇਗਾ, ਕਿਉਂਕਿ ਉਦੋਂ ਤੱਕ ਉਹਨੂੰ ਫਾਇਦਾ ਹੋ ਰਿਹਾ। ਉਦੋਂ ਵੱਧ ਉਹ ਨਾ ਤਾਂ ਨਹੀਂ ਕਰੂਗਾ, ਕਿਉਂਕਿ ਉਦੋਂ ਅਗਲੀ ਇਕਾਈ ਤੇ ਉਹਨੂੰ ਕੀ ਹੈ, ਨੁਕਸਾਨ ਹੋ ਜਾਂਦਾ ਬੱਚਿਓ। ਇਹ ਸੀ ਆਪਣਾ ਕੁੱਲ ਤੁਸ਼ਟੀਗੁਣ ਤੇ ਸੀਮਾਂਤ ਤੁਸ਼ਟੀਗੁਣ ਦੀ ਧਾਰਨਾ।